ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਅੱਜ ਅਸੀਂ ਕਰਦੇ ਹਾਂ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ, ਉਹਨਾਂ ਸੂਰਬੀਰ ਯੋਧਿਆਂ ਨੂੰ ਜਿਨ੍ਹਾਂ ਨੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਅਫਗਾਨੀਆਂ ਦਾ, ਹਜ਼ਾਰਾਂ ਅਫਗਾਨੀਆਂ ਦਾ ਇੱਕ ਲੜਾਈ 'ਚ ਮੂੰਹ ਮੋੜਿਆ ਸੀ। ਗਿਣਤੀ ਦੇ ਸਿੰਘ ਤੇ ਉਧਰ ਹਜ਼ਾਰਾਂ ਅਫਗਾਨੀ, ਉਹਨਾਂ ਦੇ ਹੌਸਲੇ ਦੀ ਦਾਦ ਦੇਣੀ ਬਣਦੀ ਹੈ। ਅਤੇ ਇਹ ਜਿਹੜਾ ਯੁੱਧ ਆ, ਲੜਾਈ ਆ, ਇਹਨੂੰ ਦੁਨੀਆ ਦੀਆਂ ਲੜਾਈਆਂ 'ਚੋਂ ਇੱਕ ਗਿਣਿਆ ਜਾਂਦਾ ਹੈ। ਆਓ ਅੱਜ ਸਾਡੇ ਨਾਲ ਡਾਕਟਰ ਰਮੇਸ਼ਵਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਰਾਗੜ੍ਹੀ ਦੇ ਸ਼ਹੀਦਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਲੋਕ ਕਿਉਂ ਸਿਜਦਾ ਕਰਦੇ ਆ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ।
ਡਾਕਟਰ ਸਾਹਿਬ, ਸਾਰਾਗੜ੍ਹੀ ਦੇ ਸ਼ਹੀਦਾਂ ਨੂੰ ਸਿਰਫ ਪੰਜਾਬ ਹੀ ਨਹੀਂ, ਵੱਖ-ਵੱਖ ਦੇਸ਼ਾਂ 'ਚ ਵੀ ਉਹਨਾਂ ਨੂੰ ਯਾਦ ਕੀਤਾ ਜਾਂਦਾ, ਨਮਨ ਕੀਤਾ ਜਾਂਦਾ। ਇਹ ਉਹਨਾਂ ਨੂੰ ਯਾਦ ਕਿਉਂ ਕੀਤਾ ਜਾਂਦਾ? ਸ਼ਹੀਦ ਤਾਂ ਹੋਰ ਵੀ ਬੜੇ ਆ, ਸਿਰਫ ਇਹਨਾਂ ਦੇ ਹਿੱਸੇ ਇੰਨੀ ਪ੍ਰਸਿੱਧੀ, ਇੰਨਾ ਮਾਣ ਸਤਿਕਾਰ ਕਿਵੇਂ ਆਇਆ ਜੀ?
ਧੰਨਵਾਦ ਸੰਧੂ ਸਾਹਿਬ ਜੀ। ਸਭ ਤੋਂ ਪਹਿਲਾਂ ਤਾਂ ਚੈਨਲ ਨੂੰ ਦੇਖਦੇ ਸਾਰੇ ਦਰਸ਼ਕਾਂ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੁਆਰਾ ਸਾਰਾਗੜ੍ਹੀ ਦੇ ਸਥਾਨ ਤੇ ਖੜ੍ਹੇ ਹਾਂ। ਇਹ ਉਹ ਪਵਿੱਤਰ ਸਥਾਨ ਹੈ ਉਹਨਾਂ ਇੱਕੀ ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਲਾਸਾਨੀ ਕੁਰਬਾਨੀ ਦਿੱਤੀ।
ਜੀ।
ਜੇ ਅਸੀਂ ਇਸ ਗੱਲ ਦੇ ਪਿਛੋਕੜ ਦੇ ਵਿੱਚ ਜਾਂਦੇ ਹਾਂ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਹੁਤ ਲੰਬਾ ਸਮਾਂ ਰਿਹਾ। ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ। ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਜਿਹੜਾ ਹੈ ਉਹ ਅੰਗਰੇਜ਼ਾਂ ਦੇ ਅਧੀਨ ਆ ਜਾਂਦਾ ਹੈ। ਤਾਂ ਸਿੱਖ ਸੈਨਾਵਾਂ ਦੇ ਵਿੱਚ ਉਸ ਵੇਲੇ ਇੱਕ ਬੜੀ ਬੇਚੈਨੀ ਸੀ ਵੀ ਕੀ ਕੀਤਾ ਜਾਏ। ਖਾਲਸਾ ਰਾਜ ਜਿਹੜਾ ਉਹਦਾ ਅੰਤ ਹੋ ਜਾਂਦਾ ਹੈ, ਤਾਂ ਅੰਗਰੇਜ਼ਾਂ ਨੇ ਉਹਨਾਂ ਹੀ ਸੂਰਬੀਰਾਂ ਨੂੰ ਆਪਣੀ ਫੌਜ ਵਿੱਚ ਭਰਤੀ ਕਰ ਲਿਆ, ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਜਿਹੜੇ ਸਿੱਖ ਸੈਨਿਕ ਨੇ ਇਹਨਾਂ ਨੇ ਸਾਨੂੰ ਰਾਜ ਨਹੀਂ ਕਰਨ ਦੇਣਾ।
ਜੀ।
ਨੰਦ ਲਾਲ ਨੂਰਪੁਰੀ ਨੇ ਚੰਦ ਲਾਈਨਾਂ ਮਹਾਰਾਜਾ ਸਾਹਿਬ ਦੀ ਕਬਰ ਤੇ ਲਿਖੀਆਂ ਨੇ। ਅਰਥੀ ਉੱਤੇ ਸੁੱਤਿਆ ਸ਼ੇਰਾ, ਡੂੰਘੀ ਨੀਂਦ ਗੁੱਤਿਆ ਸ਼ੇਰਾ, ਕਿੱਧਰ ਵਾਗਾਂ ਮੋੜੀ ਜਾਂਦਾ, ਕਾਹਨੂੰ ਨਾਤੇ ਤੋੜੀ ਜਾਂਦਾ, ਤੇਰੀਆਂ ਕੀਤੀਆਂ ਤੂੰ ਹੀ ਜਾਣੇ, ਸਾਥੋਂ ਇਹ ਹਿਸਾਬ ਨਹੀਂ ਰਹਿਣਾ, ਅੱਜ ਵੀ ਖੁੱਸਾ ਕੱਲ੍ਹ ਵੀ ਖੁੱਸਾ, ਸ਼ੇਰਾ ਤੇਰੇ ਜਾਣ ਤੋਂ ਪਿੱਛੋਂ ਸਾਡੇ ਕੋਲ ਪੰਜਾਬ ਨਹੀਂ ਰਹਿਣਾ। ਪੰਜਾਬ ਗੁਲਾਮ ਹੋ ਗਿਆ। ਜਿੰਨੀਆਂ ਵੀ ਮੂਵਮੈਂਟਾਂ ਚੱਲੀਆਂ, ਭਾਵੇਂ ਐਂਗਲੋ ਸਿੱਖ ਵਾਰ ਦੀਆਂ ਪਹਿਲੀਆਂ ਪੰਜ ਲੜਾਈਆਂ ਨੇ ਜਾਂ ਐਂਗਲੋ ਸਿੱਖ ਵਾਰ ਦੀਆਂ ਦੂਜੀਆਂ ਚਾਰ ਲੜਾਈਆਂ ਨੇ, ਇਹ ਸਾਰੀਆਂ ਪੰਜਾਬ ਦੇਸ਼ ਨੂੰ ਬਚਾਉਣ ਵਾਸਤੇ ਸਨ। ਤਾਂ ਅੰਗਰੇਜ਼ਾਂ ਜਿਹੜਾ ਇਲਾਕੇ ਦੇ ਵਿੱਚ ਇਹ ਲੜਾਈ ਹੋਈ ਹੈ ਅਫਗਾਨਿਸਤਾਨ, ਜਿੱਥੇ ਆਰਕਜ਼ਾਈ ਕਬੀਲੇ ਨੇ, ਅਫਰੀਦੀ ਕਬੀਲੇ ਨੇ, ਉਹ ਜ਼ਿਲ੍ਹਾ ਕੋਹਾਟ ਹੈ ਔਰ ਉਹਦੀ ਜਿਹੜੀ ਸੀਮਾ ਹੈ ਉੱਥੇ ਗਿਆਰਾਂ ਜਿਹੜੀਆਂ ਚੌਕੀਆਂ ਸੀ, ਇਹਨਾਂ ਨੇ ਉੱਥੇ ਸਿੱਖ ਸੈਨਿਕ ਤਾਇਨਾਤ ਕੀਤੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸਿੰਘ ਸੀ ਪਤਾ ਸੀ ਵੀ ਇਹ ਸਿੱਖ ਯੋਧੇ ਜਿਹੜੇ ਨੇ ਅਫਗਾਨੀਆਂ ਨੂੰ ਕੇਵਲ ਇਹੀ ਟੱਕਰ ਦੇ ਸਕਦੇ ਨੇ। ਇਹ ਜਿਹੜੀ ਸਾਰਾਗੜ੍ਹੀ ਚੌਕੀ ਹੈ ਇਹਦਾ ਬੜਾ ਮਹੱਤਵ ਸੀ।
ਕਿਉਂਕਿ ਇੱਕ ਪਾਸੇ ਕਿਲ੍ਹਾ ਗੁਲਿਸਤਾਨ ਹੈ, ਇੱਕ ਪਾਸੇ ਲੌਕਹਾਰਟ ਹੈ, ਔਰ ਇਹ ਲਗਭਗ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸੀ, ਇੱਕ ਦੂਜੇ ਨੂੰ ਦਿਖਾਈ ਨਹੀਂ ਸੀ ਦਿੰਦੇ। ਇਸ ਲਈ ਇਹ ਚੌਕੀ ਵਿਚਾਲੇ ਬਣਾਈ ਗਈ ਸੀ, ਕਿਉਂਕਿ ਜਿਹੜੇ ਅਫਰੀਦੀ ਕਬੀਲੇ ਸਨ, ਅਰਕਜ਼ਾਈ, ਇਹਨੂੰ ਵਜ਼ੀਰਿਸਤਾਨ ਦਾ ਵੀ ਕਿਹਾ ਜਾਂਦਾ ਕਿਉਂਕਿ ਵਜ਼ੀਰ ਕਬੀਲੇ ਦੇ ਲੋਕ ਵਸਦੇ ਸਨ। ਇਹ ਅੰਗਰੇਜ਼ਾਂ ਦਾ ਮਾਲ ਲੁੱਟ ਲੈਂਦੇ ਸਨ ਔਰ ਇਸ ਕਰਕੇ ਚੌਕੀ ਬਣਾਈ ਗਈ ਸੀ ਵੀ ਜੇ ਇੱਕ ਪਾਸੇ ਹਮਲਾ ਹੁੰਦਾ ਹੈ ਤਾਂ ਦੂਜੀ ਦੂਜੇ ਕਿਲ੍ਹੇ ਨੂੰ ਇਹ ਸਿਗਨਲ ਦੇ ਸਕਣ। ਤਾਂ ਇਹਨਾਂ ਕੋਲੇ ਕੋਈ ਮਾਰੂ ਹਥਿਆਰ ਨਹੀਂ ਸਨ। ਤਾਂ ਉਸ ਵੇਲੇ ਇਹ ਅਫਰੀਦੀਆਂ ਨੇ ਇਹ ਵਿਚਾਰ ਬਣਾਇਆ ਵੀ ਇਹਨਾਂ ਨੂੰ ਪਤਾ ਲੱਗਦਾ ਤੇ ਸਭ ਤੋਂ ਪਹਿਲਾਂ ਜਿਹੜੀ ਸਾਰਾਗੜ੍ਹੀ ਦੀ ਚੌਕੀ ਹੈ, ਇਹਦੇ ਤੇ ਹੀ ਹਮਲਾ ਕੀਤਾ ਜਾਵੇ। ਕਬਾਇਲੀ ਨੇਤਾ ਗੁੱਲ ਬਾਦਸ਼ਾਹ, ਉਹਦੀ ਕਮਾਂਡ ਹੇਠ ਜਿਹੜੇ ਨੇ ਆਏ ਨੇ। ਤਾਂ ਸਾਰਾਗੜ੍ਹੀ ਚੌਕੀ ਹੈ, ਇਹਨਾਂ ਦੇ ਆਪਾਂ ਤਸਵੀਰਾਂ ਦੇਖ ਰਹੇ ਹਾਂ। ਹਵਾਲਦਾਰ ਸਰਦਾਰ ਈਸ਼ਰ ਸਿੰਘ ਜੀ ਜਿਹੜੇ ਚੌਕੀ ਦੇ ਕਮਾਂਡਰ ਨੇ, ਸਰਦਾਰ ਲਾਲ ਸਿੰਘ ਜਿਹੜੇ ਨਾਇਕ ਨੇ, ਚੰਦਾ ਸਿੰਘ ਲਾਇਸ ਨਾਇਕ ਨੇ, ਤੇ ਇੱਕੀ ਹੋਰ ਜਿਹੜੇ ਟੋਟਲ ਇੱਕੀ, ਤੇ ਇਹਨਾਂ ਵਿੱਚ ਇੱਕ ਖੁਦਾ ਨਹੀਂ ਜੀ ਬਾਈ ਸੀ, ਇੱਕ ਖੁਦਾਦਾਰ ਜਿਹੜੇ ਸੀ ਉਸ ਵੇਲੇ ਸਫਾਈ ਸੇਵਕ ਸਨ, ਉਹਨਾਂ ਨੂੰ ਫੌਜੀ ਸਨਮਾਨ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ।
ਜੀ ਜੀ ਜੀ। ਮਤਲਬ ਕੁੱਲ ਇਹਨਾਂ ਦੀ ਗਿਣਤੀ ਇੱਕੀ ਸੀ, ਬਾਈ ਸੀ ਜੀ। ਹੂੰ ਅੱਛਾ।
ਤਾਂ ਇਹਨਾਂ ਨੇ ਉਹਨਾਂ ਨੂੰ ਇਹ ਹੋ ਗਿਆ, ਜਿਹੜੇ ਸਰਦਾਰ ਗੁਰਮੁਖ ਸਿੰਘ ਨੇ ਉਹ ਸਿਗਨਲ ਮੈਨ ਨੇ, ਤਾਂ ਇਸ ਸਿਗਨਲ ਚੌਕੀ ਤੇ ਸਭ ਤੋਂ ਪਹਿਲਾਂ ਜਿਹੜਾ ਹਮਲਾ ਕੀਤਾ ਜਾਵੇ।
ਜੀ। ਅੱਛਾ।
ਔਰ ਲਗਭਗ ਉਹ ਤਾਂ ਢੋਲ ਵਜਾਉਂਦੇ ਆਏ ਨੇ, ਲਗਭਗ ਦਸ ਤੋਂ ਬਾਰਾਂ ਹਜ਼ਾਰ ਜਿਹੜੇ ਉਹ ਲੋਕ ਸੀ ਉਹ ਢੋਲ ਵਜਾਉਂਦੇ ਆਏ ਨੇ ਵੀ ਇਹ ਇੱਕੀਆਂ ਨੂੰ ਮਾਰਨਾ ਕਿੱਡਾ ਔਖਾ।
ਜੀ। ਹੂੰ
ਤਾਂ ਉਹਨਾਂ ਨੇ ਆ ਕੇ ਸਭ ਤੋਂ ਪਹਿਲਾਂ ਸੰਦੇਸ਼ ਭੇਜਿਆ ਵੀ ਅਸੀਂ ਤੁਹਾਨੂੰ ਘੇਰ ਲਿਆ, ਅਸੀਂ ਤੁਹਾਨੂੰ ਘੇਰ ਲਿਆ, ਤੁਸੀਂ ਹਥਿਆਰ ਛੱਡ ਦਿਓ।
ਹੂੰ ਜੀ।
ਸਰਦਾਰ ਈਸ਼ਰ ਸਿੰਘ ਨੇ ਇਹ ਗੱਲ ਕਹੀ ਵੀ ਅਸੀਂ ਉਸ ਗੁਰੂ ਦੇ ਸਿੱਖ ਹਾਂ।
ਮਤਲਬ ਉਹਨਾਂ ਇਹਨੂੰ ਚੇਤਾਵਨੀ ਚੇਤਾਵਨੀ ਕਹਿ ਲਓ ਜੀ, ਮੈਸੇਜ ਸੁਨੇਹਾ ਦਿੱਤਾ ਹੈ।
ਚੇਤਾਵਨੀ ਦਿੱਤੀ ਹੈ, ਨਹੀਂ ਮੈਸੇਜ ਆਇਆ ਜੀ, ਸ਼ਾਂਤੀ ਦੂਤ ਸ਼ਾਂਤੀ ਦੂਤ ਆਇਆ, ਗੱਲਬਾਤ ਕੀਤੀ ਹੈ।
ਓਕੇ।
ਉਹਨਾਂ ਕਿਹਾ ਵੀ ਨਹੀਂ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਨ੍ਹਾਂ ਨੇ ਕਿਹਾ ਸੀ ਜਬ ਆਪ ਕੀ ਔਧ ਨਿਧਾਨ ਬਣੇ ਅਤ ਹੀ ਰਣ ਮੇਂ ਤਬ ਜੂਝ ਮਰੂੰ, ਲੜ ਕੇ ਸ਼ਹੀਦ ਤਾਂ ਹੋ ਜਾਵਾਂਗੇ ਤਾਂ ਹਥਿਆਰ ਨਹੀਂ ਸਿੱਟਦੇ।
ਹੂੰ ਹੂੰ ਜੀ।
ਤਾਂ ਉਹ ਤਾਂ ਫਿਰ ਗਹਿ ਗੱਚ ਜਿਹੜੀ ਲੜਾਈ ਹੋਈ ਹੈ, ਪਹਿਲਾਂ ਜਦੋਂ ਉਹਨਾਂ ਨੇ ਹਮਲਾ ਕੀਤਾ ਹੈ, ਉਹਦੇ ਵਿੱਚ ਇਹਨਾਂ ਨੇ ਉਹਨਾਂ ਦੇ ਛੇ ਸੌ ਸੈਨਿਕ ਮਾਰ ਦਿੱਤੇ ਨੇ ਔਰ ਉਹਨਾਂ ਨੂੰ ਪਿੱਛੇ ਹਟਣਾ ਪਿਆ।
ਅੱਛਾ, ਅਫਗਾਨੀਆਂ ਦੇ ਜੀ।
ਜਿਹੜੇ ਕੋਈ ਸੈਨਿਕ ਸਾਡੇ ਜਿਹੜੇ ਸੀ ਉਹ ਲਗਭਗ ਸੌ ਸੈਨਿਕ ਜਿਹੜੇ ਸਾਡੇ ਚੌਕੀ ਤੋਂ ਬਾਹਰ ਆ ਕੇ ਲੜੇ ਨੇ, ਉਹਨਾਂ 'ਚ ਕੁਝ ਸ਼ਹੀਦ ਹੋ ਗਏ, ਕੁਝ ਜਿਹੜੇ ਸੀ ਫੱਟੜ ਹੋ ਗਏ। ਜਦੋਂ ਉਹ ਪਿੱਛੇ ਹਟੇ ਨੇ, ਇਹ ਉਹਨਾਂ ਦੀ ਦੇਹਾਂ ਨੂੰ ਜਾਂ ਉਹ ਜ਼ਖਮੀਆਂ ਨੂੰ ਚੁੱਕ ਕੇ ਅੰਦਰ ਲਾ ਲਾ ਕੇ ਗਏ। ਤਾਂ ਦੁਬਾਰਾ ਉਹਨਾਂ ਨੇ ਬਹੁਤ ਵੱਡਾ ਇੱਕ ਹਮਲਾ ਕੀਤਾ।
ਜੀ।
ਉਹਦੇ ਵਿੱਚ ਉਹਨਾਂ ਨੇ ਇੱਕ ਚਾਲ ਚੱਲੀ ਵੀ ਦੋ ਪਲੰਗ ਜੋੜ ਕੇ
ਹੂੰ
ਉਹਨਾਂ ਦੇ ਵਿੱਚ ਮਿੱਟੀ ਤੇ ਪੱਥਰ ਭਰ ਕੇ ਇੱਕ ਕੰਧ ਬਣਾ ਲਈ ਔਰ ਉਸ ਕੰਧ ਦੀ ਸ਼ੈਲਟਰ ਦੇ ਨਾਲ ਅੱਗੇ ਵਧੇ ਨੇ, ਕਿਉਂਕਿ ਇਹਨਾਂ ਕੋਲੇ ਸਧਾਰਨ ਰਾਈਫਲਾਂ ਸਨ, ਮਸ਼ੀਨ ਗੰਨਾਂ ਨਹੀਂ ਸਨ, ਕਿਉਂਕਿ ਉਹਨੂੰ ਤੋੜਿਆ ਨਹੀਂ ਸੀ ਜਾ ਸਕਦਾ।
ਜੀ। ਜੀ।
ਉਹ ਨੇੜੇ ਆ ਕੇ ਇਹਨਾਂ ਨੇ ਕੰਧ ਨੂੰ ਜਿਹੜਾ ਸੀ ਪਾੜ ਪਾ ਲਿਆ।
ਹੂੰ
ਤਾਂ ਇਹ ਲੜਾਈ ਲਗਭਗ ਜਿਹੜੀ ਹੈ ਸੱਤ ਘੰਟੇ ਚੱਲਦੀ ਹੈ, ਕਿਉਂਕਿ ਸਵੇਰ ਹੀ ਸਵੇਰੇ ਜਿਹੜੀ ਨੌਂ ਵਜੇ ਤਾਂ ਗੁਰਮੁਖ ਸਿੰਘ ਸਿਗਨਲ ਨੇ ਲੌਕ ਹਾਰਟ ਨੂੰ ਸੁਨੇਹਾ ਦੇ ਦਿੱਤਾ ਸੀ ਵੀ ਬਹੁਤ ਭਾਰੀ ਲਸ਼ਕਰ ਇੱਕ ਦਿਖਾਈ ਦੇ ਰਿਹਾ, ਤਾਂ ਤੁਸੀਂ ਮਦਦ ਕਰੋ। ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਇਸ ਵੇਲੇ ਕੋਈ ਮਦਦ ਨਹੀਂ ਕਰ ਸਕਦੇ, ਤਾਂ ਤੁਸੀਂ ਆਪਣਾ ਪ੍ਰਬੰਧ ਆਪ ਕਰੋ, ਜੋ ਚਾਹੁੰਦੇ ਹੋ ਉਹ ਤੁਸੀਂ ਕਰ ਲਓ। ਉਦੋਂ ਮਦਦ ਕੋਈ ਨਹੀਂ ਆ ਸਕਦੀ ਸੀ, ਗੁਲਿਸਤਾਨ ਤੋਂ ਕੋਈ ਮਦਦ ਜਿਹੜੀ ਸੀ ਨਹੀਂ ਆ ਸਕਦੀ। ਉਹਨਾਂ ਨੇ ਕੰਧ ਨੂੰ ਪਾੜ ਪਾ ਲਿਆ ਔਰ ਉਹਦੇ ਵਿੱਚ ਉਹਨਾਂ ਨੇ ਜਿਹੜੀ ਸੀ ਉਹ ਅੱਗ ਲਾ ਦਿੱਤੀ। ਔਰ ਲਾਸਟ ਜਿਹੜਾ ਮੈਸੇਜ ਸਾਢੇ ਤਿੰਨ ਵਜੇ ਉਹ ਸਰਦਾਰ ਗੁਰਮੁਖ ਸਿੰਘ ਦਾ ਕਰਨਲ ਹਾਟਨ, ਜਿਹੜੇ ਕਿਲ੍ਹਾ ਲੌਕਹਾਰਟ ਦੇ ਕਮਾਂਡਰ ਸਨ, ਉਹਨਾਂ ਨੂੰ ਜਾਂਦਾ ਹੈ ਕਿ ਸਾਰੇ ਸ਼ਹੀਦ ਹੋ ਚੁੱਕੇ ਨੇ, ਮੈਨੂੰ ਇਸ ਵੇਲੇ ਇਹ ਸਿਸਟਮ ਬੰਦ ਕਰਨ ਦੀ ਆਗਿਆ ਦਿੱਤੀ ਜਾਵੇ। ਜਦੋਂ ਉਹਨਾਂ ਨੇ ਕਿਹਾ ਪਰਮਿਸ਼ਨ ਗ੍ਰਾਂਟਡ, ਉਹਨਾਂ ਨੇ ਉਹ ਸਾਰਾ ਚਮੜੇ ਦੇ ਥੈਲੇ ਦੇ ਵਿੱਚ ਸਿਸਟਮ ਜਿਹੜਾ ਬੰਦ ਕੀਤਾ। ਆਪ ਉਸ ਵੇਲੇ ਹੈਰਾਨਗੀ ਦੀ ਗੱਲ ਸੀ, ਕਿਉਂਕਿ ਉਹਨਾਂ ਅੱਗ ਲਾ ਦਿੱਤੀ ਸੀ। ਸਰਦਾਰ ਗੁਰਮੁਖ ਸਿੰਘ ਦੇ ਦੱਸਦੇ ਆ ਵੀ ਅੱਗ ਜਿਹੜੀ ਉਹ ਲੱਗ ਚੁੱਕੀ ਸੀ ਔਰ ਜਿਹੜੀਆਂ ਰਾਈਫਲਾਂ ਸੀ, ਕਦੇ ਉਸ ਰਾਈਫਲ ਵੱਲ ਜਾਂਦੇ ਨੇ, ਕਦੇ ਉਹ, ਕਿਉਂਕਿ ਉਹ ਵੀੜੀਆਂ ਹੋਈਆਂ ਸੀ, ਕਦੇ ਉਸ ਰਾਈਫਲ, ਦੁਸ਼ਮਣ ਨੂੰ ਇਹ ਨਾ ਪਤਾ ਲੱਗੇ ਵੀ ਇਹ ਇਕੱਲੇ ਰਹਿ ਗਏ ਨੇ। ਕਿਉਂਕਿ ਲਾਸਟ ਜਿਹੜਾ ਹੈ ਸਾਢੇ ਚਾਰ ਵਜੇ ਬਹੁਤ ਵੱਡੀ ਫਾਇਰਿੰਗ ਹੋਈ ਹੈ। ਇਹਦਾ ਮਤਲਬ ਸੀ ਉਸ ਵੇਲੇ ਉਹਨਾਂ ਅਫਗਾਨੀਆਂ ਨੇ ਜਿੱਤ ਦੀ ਖੁਸ਼ੀ ਜਿਹੜੀ ਹੈ ਮਨਾਈ ਹੈ। ਉਹਨਾਂ ਨੇ ਜਿਉਂਦੇ ਜੀ ਇੱਕ ਇੰਚ ਵੀ ਧਰਤੀ ਤੇ ਇਹਨਾਂ ਨੂੰ ਪੈਰ ਨਹੀਂ ਰੱਖਣ ਦਿੱਤਾ। ਤਾਂ ਉਸ ਵੇਲੇ ਇਲਾਹਾਬਾਦ ਪ੍ਰਯਾਗ ਦਾ ਅਖਬਾਰ ਸੀ ਪਾਇਨੀਅਰ, ਉਹਨੇ ਫਿਰ ਐਡੀਟੋਰੀਅਲ ਨੋਟ ਲਿਖਿਆ, ਜਿਸ ਕਰਕੇ ਸਾਰੀ ਦੁਨੀਆ ਨੂੰ ਪਤਾ ਲੱਗਦਾ। ਤੇ ਮਲਕਾ ਵਿਕਟੋਰੀਆ ਨੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਇਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇੱਕੀ ਹਾਰ ਸਾਰਾਗੜ੍ਹੀ ਭੇਜੇ ਗਏ ਉਹਨਾਂ ਦੇ ਸਨਮਾਨ ਵਾਸਤੇ ਔਰ ਸਾਰਿਆਂ ਨੂੰ ਇੰਡੀਅਨ ਆਰਡਰ ਆਫ ਮੈਰਿਟ, ਜਿਹੜਾ ਉਸ ਵੇਲੇ ਭਾਰਤੀਆਂ ਨੂੰ ਦਿੱਤਨ ਦਿੱਤਾ ਜਾਣ ਵਾਲਾ ਸਭ ਤੋਂ ਵੱਡਾ ਸਨਮਾਨ ਸੀ, ਉਹ ਦਿੱਤਾ ਗਿਆ। ਪੰਜ ਪੰਜ ਸੌ ਰੁਪਏ ਨਕਦ ਉਹਨਾਂ ਦੇ ਆਸ਼ਰਿਤਾਂ ਨੂੰ, ਉਹਨਾਂ ਦੀ ਵਿਧਵਾਵਾਂ ਨੂੰ ਪੈਨਸ਼ਨ ਔਰ ਦੋ ਦੋ ਮਰਬੇ ਜਿਹੜੀ ਸੀ ਉਹ ਜ਼ਮੀਨ ਦਿੱਤੀ ਗਈ। ਤਾਂ ਇਹ ਦੁਨੀਆ ਦੀਆਂ ਮਹੱਤਵਪੂਰਨ ਜਿਹੜੀਆਂ ਲੜਾਈਆਂ ਨੇ, ਉਹਦੇ ਵਿੱਚੋਂ ਇਹ ਇੱਕ ਲੜਾਈ ਮੰਨੀ ਜਾਂਦੀ ਹੈ। ਤਾਂ ਉਹਨਾਂ ਨੇ ਇਹਨਾਂ ਦੀ ਯਾਦ ਦੇ ਵਿੱਚ ਦੋ ਇਹ ਗੁਰਦੁਆਰੇ ਬਣਾਏ, ਇੱਕ ਸਾਰਾਗੜ੍ਹੀ ਸਾਹਿਬ, ਇੱਕ ਅੰਮ੍ਰਿਤਸਰ ਸਾਹਿਬ ਹੈ ਜਿਹੜਾ ਜਿਹਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੈ, ਇੱਕ ਲੌਕ ਹਾਰਟ ਦੇ ਵਿੱਚ। ਔਰ ਇੱਕ ਯਾਦਗਾਰ ਜਿਹੜੀ ਹੈ ਉਹਨਾਂ ਨੇ ਜਿਹੜਾ ਉਹ ਜਿਹੜੇ ਪੱਥਰ ਸਨ ਉੱਥੇ ਸਾਰਾਗੜ੍ਹੀ ਦੇ ਵਿੱਚ, ਉਸ ਪੱਥਰ ਨਾਲ ਇੱਕ ਯਾਦਗਾਰ ਜਿਹੜੀ ਸੀ ਬਣਾਈ ਹੈ। ਔਰ ਇੱਥੇ ਹਰ ਸਾਲ ਇਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜਾ ਹੈ ਉਹ ਬਹੁਤ ਵੱਡੇ ਪੱਧਰ ਤੇ ਸ਼ਹੀਦੀ ਦਿਨ ਮਨਾਇਆ ਜਾਂਦਾ ਹੈ। ਜਿਸ ਵੇਲੇ ਕੈਪਟਨ ਸਾਹਿਬ ਦੀ ਸਰਕਾਰ ਸੀ, ਉਸ ਵੇਲੇ ਇਹਨਾਂ ਨੇ ਹੁਣ ਇਹ ਰਲ ਮਿਲ ਕੇ, ਕਿਉਂਕਿ ਇਹ ਆਰਮੀ ਦੇ ਅੰਡਰ ਕਰ ਦਿੱਤਾ ਸੀ, ਜਿਹੜੇ ਚੇਅਰਮੈਨ ਨੇ ਉਹ ਆਰਮੀ ਦੇ ਅਫੀਸਰ ਹੁੰਦੇ ਨੇ, ਜਿਹੜੇ ਵਾਈਸ ਚੇਅਰਮੈਨ ਨੇ ਉਹ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਹੁੰਦੇ ਨੇ। ਇਹ ਸਾਂਝੇ ਤੌਰ 'ਤੇ ਉਪਰਾਲਾ ਕੀਤਾ ਜਾਂਦਾ ਹੈ ਅਤੇ ਬਾਰਾਂ ਸਤੰਬਰ ਨੂੰ ਸ਼ਹੀਦਾਂ ਦੇ ਪਰਿਵਾਰ ਵੀ ਆਉਂਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਂਦਾ ਹੈ, ਹੋਰ ਵੀ ਫੌਜੀਆਂ ਨੂੰ ਜਿਹੜਾ ਸਨਮਾਨਿਤ ਕੀਤਾ ਜਾਂਦਾ ਹੈ। ਇਹ ਅੱਜ ਦਾ ਦਿਨ ਸਾਡੇ ਲਈ ਬੜਾ ਮਹੱਤਵਪੂਰਨ ਹੈ। ਜਿੱਥੇ ਜਿੱਥੇ ਵੀ ਸਿੱਖ ਫੌਜਾਂ ਬੈਠੀਆਂ, ਖਾਲਸਾਈ ਫੌਜਾਂ ਨੇ, ਖਾਲਸਾਈ ਜਿਹੜੇ ਫੌਜੀ ਨੇ, ਹਰ ਯੂਨਿਟ ਦੇ ਵਿੱਚ ਹੀ ਇਹ ਦਿਨ ਮਨਾਇਆ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ ਹੈ। ਕੁਝ ਦੇਸ਼ਾਂ ਜਿਵੇਂ ਫਰਾਂਸ ਹੈ, ਇੰਗਲੈਂਡ ਹੈ, ਜਾਪਾਨ ਹੈ, ਉੱਥੇ ਦੇ ਤਾਂ ਇਤਿਹਾਸ ਦੇ ਵਿੱਚ ਪੜ੍ਹਾਇਆ ਜਾਂਦਾ ਹੈ, ਪਰ ਸਾਡੀ ਬਦਕਿਸਮਤੀ ਹੈ ਵੀ ਸਾਡੇ ਇਤਿਹਾਸ ਦੇ ਵਿੱਚ ਸਾਰਾਗੜ੍ਹੀ ਦੀ ਲੜਾਈ ਜਿਹੜੀ ਹੈ ਉਹ ਨਹੀਂ ਪੜ੍ਹਾਈ ਜਾਂਦੀ, ਜਦ ਕਿ ਸਾਡੇ ਦੇਸ਼ ਦੇ ਵਿੱਚ ਇੱਕ ਮਹੱਤਵਪੂਰਨ ਲੜਾਈ ਹੈ ਔਰ ਇਹਨੂੰ ਪੜ੍ਹਾਉਣਾ ਚਾਹੀਦਾ। ਔਰ ਇਹਨਾਂ ਸ਼ਬਦਾਂ ਨਾਲ ਉਹਨਾਂ ਸਾਰਾਗੜ੍ਹੀ ਦੇ ਇੱਕੀ ਪਲੱਸ ਇੱਕ ਖੁਦਾਦਾਦ, ਬੇਸ਼ੱਕ ਉਹ ਸੈਨਿਕ ਸ਼ਹੀਦ ਤਾਂ ਹੋਏ ਨੇ, ਬੇਸ਼ੱਕ ਉਹ ਸੈਨਿਕ ਨਹੀਂ ਸਨ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ ਅਤੇ ਆਮ ਲੋਕਾਂ ਨੂੰ ਵੀ ਇਹ ਇੱਕ ਅਪੀਲ ਕਰਦੇ ਹਾਂ ਕਿ ਇਸ ਦਿਨ 'ਤੇ ਸਾਨੂੰ ਸਾਰਿਆਂ ਨੂੰ ਇਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ, ਉਹਨਾਂ ਨੂੰ ਨਤਮਸਤਕ ਹੋਣਾ ਚਾਹੀਦਾ, ਤਾਂ ਕਿ ਸਾਨੂੰ ਪਤਾ ਲੱਗੇ ਦੇਸ਼ ਤੇ ਕੌਮ ਲਈ ਕਿਹੜੇ ਕਿਹੜੇ ਲੋਕਾਂ ਨੇ ਆਪਣੀ ਕੁਰਬਾਨੀ ਦਿੱਤੀ ਹੈ।
ਆ ਬਿਲਕੁਲ ਜੀ, ਤੁਸੀਂ ਸੁਣਿਆ ਡਾਕਟਰ ਸਾਹਿਬ ਹੋਰਾਂ ਤੋਂ ਵੀ ਜਿਹੜਾ ਸਾਰਾਗੜ੍ਹੀ ਦਾ ਇਤਿਹਾਸ ਗੌਰਵਮਈ ਜਿਹੜਾ ਸਾਡੇ ਉਹਨਾਂ ਨੇ ਲੜਾਈ ਲੜੀ ਸੀ, ਦੁਨੀਆ ਵਿੱਚ ਉਹ ਇੱਕ ਜਾਣੀ ਜਾਂਦੀ ਆ। ਗਿਣਤੀ ਦੀਆਂ ਜਿਹੜੀਆਂ ਡਾਕਟਰ ਸਾਹਿਬ ਸੱਤ ਲੜਾਈਆਂ ਜਿਨ੍ਹਾਂ ਚੋਂ ਇੱਕ ਗਿਣੀ ਜਾਂਦੀ ਹੈ, ਅੱਠ, ਉਹਨਾਂ ਚੋਂ ਇੱਕ ਗਿਣੀ ਜਾਂਦੀ ਹੈ।
ਦੋ ਅੱਠ ਜੀ।
ਆ ਗਿਣੀ ਕਿ ਵੀ ਕਿਉਂ ਨਾ ਜਾਵੇ, ਕਿਉਂਕਿ ਇਹਨਾਂ ਨੇ ਮੈਦਾਨ ਨਹੀਂ ਛੱਡਿਆ ਆਖਰੀ ਦਮ ਤੱਕ ਔਰ ਲੜੇ, ਬੇਸ਼ੱਕ ਅੰਗਰੇਜ਼ ਸਰਕਾਰ ਲਈ ਲੜੇ, ਲੇਕਿਨ ਆਪਣੇ ਫਰਜ਼ਾਂ ਨੂੰ ਆਪਣੀ ਜਾਨ ਨਾਲ ਉਹਨਾਂ ਨੇ ਨਿਭਾਇਆ। ਇਹ ਡਾਕਟਰ ਸਾਹਿਬ ਤੋਂ ਅਸੀਂ ਵਿਸਥਾਰ ਨਾਲ ਉਹਨਾਂ ਦੇ ਜੀਵਨ ਤੇ ਚਾਨਣਾ ਡਾਕਟਰ ਸਾਹਿਬ ਨੇ ਪਾਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਆਓ ਅਸੀਂ ਵੀ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਹਨਾਂ ਸੂਰਬੀਰਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੀ ਗੌਰਵਮਈ ਗਾਥਾ ਤੋਂ ਜਾਣੂ ਕਰਵਾਈਏ, ਤਾਂ ਜੋ ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹ ਵੀ ਸਾਡੇ ਇਹਨਾਂ ਸ਼ਹੀਦਾਂ ਤੇ ਪੈਰਾਂ ਤੇ ਚੱਲਦੀਆਂ ਹੋਈਆਂ ਆਪਣਾ ਜਿਹੜਾ ਜੀਵਨ ਦੇਸ਼ ਨੂੰ, ਸਮਾਜ ਨੂੰ, ਕੌਮ ਨੂੰ ਸਮਰਪਿਤ ਕਰਨ ਅਤੇ ਸਿੱਖ ਕੌਮ ਇਸੇ ਤਰ੍ਹਾਂ ਬੁਲੰਦੀਆਂ ਨੂੰ ਛੂੰਹਦੀ ਰਹੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਚੈਨਲ ਦਾ ਧੰਨਵਾਦ ਜੀ, ਤੁਹਾਡਾ ਧੰਨਵਾਦ ਜੀ।
ਹਾਂ ਆ ਮਿਲਾਓ ਮਿੱਤਰੋ, ਹੁਣ ਦਿਓ ਛੁੱਟੀਆਂ, ਫਿਰ ਆਪਾਂ ਜਲਦ ਮਿਲਾਂਗੇ। ਸਤਿ ਸ਼੍ਰੀ ਅਕਾਲ।